PCS prelims ਦੀ ਪ੍ਰੈਪਰੇਸ਼ਨ ਦੇ ਵਿੱਚ ਸਟੂਡੈਂਟਸ ਦੇ ਇਸ ਟਾਈਮ ਤੇ ਸਭ ਤੋਂ ਜ਼ਿਆਦਾ ਡਾਊਟਸ, ਕੁਐਰੀਜ਼, ਕੁਐਸਚਨਸ ਹੈਗੇ ਨੇ ਕਰੰਟ ਅਫੇਅਰਸ ਨੂੰ ਲੈ ਕੇ। ਤਾਂ ਇਸ ਵੀਡੀਓ ਦੇ ਵਿੱਚ ਸਾਡੇ ਐਫਰਟਸ ਰਹਿਣਗੇ ਕਿ ਤੁਹਾਡੇ ਜਿੰਨੇ ਵੀ ਡਾਊਟਸ ਨੇ, ਜਿੰਨੇ ਵੀ ਕੁਐਸਚਨਸ ਨੇ, ਜਿੰਨੀਆਂ ਵੀ ਤੁਹਾਨੂੰ ਜਿਹੜਾ ਹੈਗਾ ਕੁਐਰੀਜ਼ ਆ ਰਹੀਆਂ ਨੇ ਜਾਂ ਪ੍ਰੋਬਲਮਸ ਆ ਰਹੀਆਂ ਨੇ ਜਾਂ ਡਾਊਟਸ ਆ ਰਹੇ ਨੇ ਕਰੰਟ ਅਫੇਅਰਸ ਨੂੰ ਲੈ ਕੇ, ਉਹਨੂੰ ਆਪਾਂ ਵਨ ਬਾय ਵਨ ਡਿਟੇਲਸ ਦੇ ਵਿੱਚ ਡਿਸਕਸ ਕਰੀਏ ਵਿਦ ਪ੍ਰੂਫ, ਵਿਦ ਐਵੀਡੈਂਸ। ਜਿਵੇਂ ਕਿ ਕਿਹੜੇ ਕਿਸ ਤਰ੍ਹਾਂ ਦੇ ਕੁਐਸਚਨਸ ਆਣੇ। ਦੇਖੋ, ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈਗੀ ਹੈ ਕਿ ਇਸ ਵੀਡੀਓ ਦੇ ਵਿੱਚ ਆਪਾਂ ਕੀ ਕੀ ਕਰਾਂਗੇ, ਇੱਕ ਵਾਰ ਦੁਬਾਰਾ ਸਮਝ ਲਓ। Level, pattern of questions, duration, ਕਿੰਨੇ ਮੰਥਸ ਦੇ ਆਪਾਂ ਨੂੰ ਕਰੰਟ ਅਫੇਅਰਸ ਕਵਰ ਕਰਨੇ ਚਾਹੀਦੇ ਨੇ, ਕਿੰਨੇ ਸਾਲ ਦੇ ਕਰਨੇ ਚਾਹੀਦੇ ਨੇ, 2 ਸਾਲ ਦੇ, 3 ਸਾਲ ਦੇ, ਕੀ ਕਰਨਾ ਚਾਹੀਦਾ, ਕਿਸ ਸੋਰਸ ਤੋਂ ਆਪਾਂ ਨੂੰ ਕਰੰਟ ਅਫੇਅਰਸ ਪੜ੍ਹਨੇ ਚਾਹੀਦੇ ਨੇ, ਕਿਹੜੀ ਟੈਸਟ ਸੀਰੀਜ਼ ਆਪਾਂ ਨੂੰ ਲਗਾਉਣੀ ਚਾਹੀਦੀ ਹੈ, ਆਪਾਂ ਨੂੰ MCQ practice ਕਿੱਥੋਂ ਕਰਨੀ ਚਾਹੀਦੀ ਹੈ, then PYQ ਦਾ ਕਰੰਟ ਅਫੇਅਰਸ ਦੇ ਵਿੱਚ ਕੀ ਰੋਲ ਹੈ, ਉਹ ਚੀਜ਼ ਵੀ ਆਪਾਂ ਨਾਲ ਨਾਲ ਸਮਝਾਂਗੇ। ਹੋਰ ਵੀ ਆਪਾਂ ਬਹੁਤ ਚੀਜ਼ਾਂ ਸਮਝਾਂਗੇ। ਸਭ ਤੋਂ ਪਹਿਲਾਂ ਦੇਖੋ ਕਿ ਤੁਹਾਨੂੰ ਸਭ ਤੋਂ ਪਹਿਲਾਂ ਕਰਨ ਦੀ ਕੀ ਰਿਕੁਆਇਰਮੈਂਟ ਹੈ, ਤੁਹਾਨੂੰ ਕੀ ਕਰਨਾ ਚਾਹੀਦਾ ਹੈ। ਤੁਹਾਨੂੰ ਜਿਹੜਾ ਹੈਗਾ ਦੇਖਣਾ ਚਾਹੀਦਾ ਹੈ ਜਿਹੜੇ ਰੀਸੈਂਟ ਪੇਪਰ ਹੋਏ ਨੇ, ਸਪੈਸ਼ਲੀ UPSC ਦੇ ਪੇਪਰ ਹੋਏ ਨੇ, PPSC ਦੇ ਪੇਪਰ ਹੋਏ ਨੇ, ਵੀ ਕਰੰਟ ਅਫੇਅਰਸ ਕੁਐਸਚਨਸ ਆ ਕਿਸ ਤਰ੍ਹਾਂ ਦੇ ਰਹੇ ਨੇ। ਤੁਸੀਂ ਕੁਐਸਚਨਸ ਨੂੰ ਸੋਲਵ ਨਹੀਂ ਕਰਨਾ, ਕੁਐਸਚਨਸ ਨੂੰ ਆਬਜ਼ਰਵ ਕਰਨਾ ਡਿਟੇਲਸ ਦੇ ਵਿੱਚ ਪ੍ਰੀਸਾਈਜ਼ਲੀ। ਵਾਰ-ਵਾਰ ਜਦੋਂ ਤੁਸੀਂ ਉਹਨੂੰ ਰੀਡ ਕਰੋਗੇ, ਕੁਐਸਚਨਸ ਨੂੰ ਵਾਰ-ਵਾਰ ਜਦੋਂ ਦੇਖੋਗੇ, ਮੰਨ ਲਓ ਇਹ ਕੁਐਸਚਨਸ ਜਦੋਂ ਵਾਰ-ਵਾਰ ਇਹ ਚੀਜ਼ ਦੇਖੋਗੇ, ਤਾਂ ਇਸ ਤੋਂ ਬਾਅਦ ਜਦੋਂ ਤੁਸੀਂ ਜਿਹੜੇ ਵੀ ਸੋਰਸ ਤੋਂ ਪੜ੍ਹਦੇ ਹੋ, ਜਦੋਂ ਕਰੰਟ ਅਫੇਅਰਸ ਪੜ੍ਹੋਗੇ, ਤਾਂ ਤੁਹਾਡਾ ਪੁਆਇੰਟ ਆਫ View change ਹੋਏਗਾ। ਤੁਹਾਨੂੰ ਜਿਹੜਾ ਹੈਗਾ ਉਸ ਓਰੀਐਂਟੇਸ਼ਨ ਨਾਲ ਹੀ ਉਸ ਡਾਟਾ ਨੂੰ ਪੜ੍ਹਨਾ ਪਏਗਾ ਜਿਸ ਤਰ੍ਹਾਂ ਜਿਹੜਾ ਹੈਗਾ ਪੇਪਰ ਦੇ ਵਿੱਚ ਆਉਣਾ। ਤਾਂ ਉਹਦੇ ਲਈ ਪਹਿਲਾਂ ਜਿਹੜਾ ਹੈਗਾ ਕੁਐਸਚਨਸ ਰੀਡ ਕਰੋ, ਤਾਂ ਕਿ ਆਉਣ ਵਾਲੇ ਟਾਈਮ ਤੇ ਤੁਸੀਂ ਕਿਸੇ ਵੀ ਸੋਰਸ ਤੋਂ ਕਰੰਟ ਅਫੇਅਰਸ ਪੜ੍ਹ ਰਹੇ ਹੋ, ਉਹਨੂੰ ਟਰਾਂਸਫਾਰਮ ਕਰੋ ਇਸ ਫਾਰਮ 'ਚ। ਠੀਕ ਹੈ ਜੀ? ਤਾਂ ਇਹ ਹੈਗਾ ਜਿਵੇਂ ਇਸ ਵਾਰ ਪੇਪਰ ਹੋਇਆ, ਤਾਂ ਤੁਹਾਨੂੰ ਪੱਕਾ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਵੀ ਦੇਖੋ, ਇਸ ਤਰ੍ਹਾਂ ਮੰਨ ਲਓ ਤੁਸੀਂ ਇਹ ਯੋਜਨਾ ਪੜ੍ਹ ਰਹੇ ਹੋ, ਤਾਂ ਉਹਦੇ ਕਿਹੜੇ ਕਿਹੜੇ ਪੁਆਇੰਟਸ ਤੁਸੀਂ ਜਿਹੜਾ ਹੈਗਾ ਯਾਦ ਰੱਖੋਗੇ। ਕੋਈ ਵੀ ਤੁਸੀਂ ਜਿਹੜਾ ਹੈਗਾ ਇਹ ਚੀਜ਼ ਪੜ੍ਹ ਰਹੇ ਹੋ, ਤਾਂ ਕਹਿਣਾ ਮੈਂ ਸਿਰਫ ਇਹੀ ਚਾਹੁੰਦਾ ਕਿ ਪਹਿਲਾ ਸਟੈਪ ਇਸ ਟਾਈਮ ਤੇ ਵੀ ਇਹੀ ਹੈ ਕਿ ਤੁਸੀਂ ਜਿਹੜਾ ਹੈਗਾ ਇਸ ਕੁਐਸਚਨਸ ਨੂੰ ਚੰਗੀ ਤਰ੍ਹਾਂ ਸਮਝੋ। ਐਟਲੀਸਟ UPSC prelims ਜਿਹੜਾ 2025 ਹੋਇਆ, ਉਹੀ ਜੇ ਦੇਖ ਲਓ ਚੰਗੀ ਤਰ੍ਹਾਂ, ਉਹ ਵੀ ਵੈਸੇ ਸਫੀਸ਼ੀਐਂਟ ਹੈ। ਤੇ ਨਾਲ ਨਾਲ ਜਿਹੜਾ ਹੈਗਾ PPSC ਦੇ ਜਿਹੜੇ ਹੋਰ ਪੇਪਰ ਹੋਏ ਨੇ, ਉਹਨਾਂ ਦੇ ਕੁਐਸਚਨਸ ਦੇਖ ਸਕਦੇ ਹੋ। ਉੱਥੋਂ ਤੁਹਾਨੂੰ ਇਹ ਆਈਡੀਆ ਹੋਏਗਾ ਕਿ ਪੇਪਰ ਦੇ ਵਿੱਚ ਕੁਐਸਚਨਸ ਕਿਸ ਤਰ੍ਹਾਂ ਦੇ ਆਣਗੇ, ਪੈਟਰਨ ਆਫ ਕੁਐਸਚਨਸ ਕੀ ਹੋਏਗਾ, ਲੈਵਲ ਆਫ ਕੁਐਸਚਨਸ ਕੀ ਹੋਏਗਾ, ਟਾਈਪ ਆਫ ਕੁਐਸਚਨਸ ਕੀ ਹੋਏਗਾ, ਕਿਉਂਕਿ ਉਹ ਚੀਜ਼ ਜ਼ਿਆਦਾ ਸਮਝਣੀ ਜ਼ਰੂਰੀ ਹੈ ਇਨਸਟੈਡ ਆਫ ਕਿ ਤੁਸੀਂ ਸਿਲੇਬਸ, ਸਿਲੇਬਸ, ਸਿਲੇਬਸ ਹੀ ਕਰੀ ਜਾ ਰਹੇ ਹੋ, ਮੇਰਾ ਇਹ ਨਹੀਂ ਹੋਇਆ, ਮੈਂ ਇਹ ਕਰ ਲੈਂਦਾ, ਇਹ ਮੇਰਾ ਹੋ ਗਿਆ, ਇਹ ਮੇਰਾ ਐਵੇਂ ਹੈ। ਉਹ ਚੀਜ਼ਾਂ ਤੇ ਨਹੀਂ ਫੋਕਸ ਕਰਨਾ, ਆਪਾਂ ਨੇ ਸਮਝਣਾ ਵੀ ਪੇਪਰ ਦੀ ਡਿਮਾਂਡ ਕੀ ਹੈ। ਤਾਂ ਇਹ ਕੁਐਸਚਨਸ ਨੂੰ ਤੁਸੀਂ ਚੰਗੀ ਤਰ੍ਹਾਂ ਦੇਖਿਓ, ਪਾਰਟਿਕੂਲਰਲੀ ਇਸ ਫਾਈਲ ਨੂੰ, ਤੇ ਇੱਕ ਹੋਰ ਫਾਈਲ ਹੈਗੀ ਹੈ ਜੀ ਜਿਹਦੇ ਵਿੱਚ ਜਿਹੜਾ ਹੈਗਾ PPSC ਦੇ ਕੁਐਸਚਨਸ ਨੇ। ਤਾਂ ਡਿਸਕ੍ਰਿਪਸ਼ਨ ਦੇ ਵਿੱਚ ਟੈਲੀਗ੍ਰਾਮ ਚੈਨਲ ਦਾ ਲਿੰਕ ਪਿਆ, ਉਹ ਜੁਆਇਨ ਕਰ ਲਿਓ। ਉੱਥੇ ਤੁਹਾਨੂੰ ਇਹ ਫਾਈਲਸ ਮਿਲ ਜਾਣਗੀਆਂ, ਤਾਂ ਇਹ ਕੁਐਸਚਨਸ ਨੂੰ ਆਰਾਮ ਨਾਲ ਆਬਜ਼ਰਵ ਕਰ ਲਓ। ਦੇਖੋ, ਇੱਥੋਂ ਇਹ ਚੀਜ਼ ਪਤਾ ਲੱਗਦੀ ਹੈ ਵੀ PPSC ਦੇ ਵਿੱਚ ਡਾਇਰੈਕਟ ਕੁਐਸਚਨਸ ਵੀ ਆਉਂਦੇ ਨੇ, ਵਨ ਲਾਈਨਰ ਕੁਐਸਚਨਸ ਵੀ ਆਉਂਦੇ ਨੇ। ਆਪਾਂ ਨੂੰ ਵਨ ਲਾਈਨਰ ਕੁਐਸਚਨਸ ਦੇ ਉੱਤੇ ਵੀ ਬਹੁਤ ਜ਼ਿਆਦਾ ਧਿਆਨ ਦੇਣਾ ਪਏਗਾ। ਪ੍ਰੈਫਰੈਂਸ ਤੇ ਵਨ ਲਾਈਨਰਸ ਹੀ ਕੰਪਲੀਟ ਕਰੋ ਇਨਸਟੈਡ ਆਫ ਕਿ ਡਿਟੇਲਸ 'ਚ ਪੜੋ। ਡਿਟੇਲਸ 'ਚ ਬਹੁਤ ਜ਼ਿਆਦਾ ਮੇਨਸ ਦੇ ਵਿੱਚ ਪੜਨ ਦੀ ਰਿਕੁਆਇਰਮੈਂਟ ਰਹਿੰਦੀ ਹੈ, ਪ੍ਰੀਲਿਮਸ ਦੇ ਵਿੱਚ ਨਹੀਂ, ਠੀਕ ਹੈ? ਤਾਂ ਇਹ ਦੇਖੋ, ਇਸ ਤਰ੍ਹਾਂ ਦੇ ਡਾਇਰੈਕਟ ਕੁਐਸਚਨਸ ਆਏ ਹੋਏ ਨੇ। ਤਾਂ ਤੁਹਾਡੇ ਇਹ ਜਿਹੜੇ ਹੈਗੇ ਨੇ, ਬਹੁਤ ਚੰਗੀ ਤਰ੍ਹਾਂ ਪ੍ਰਿਪੇਅਰ ਹੋਣੇ ਚਾਹੀਦੇ ਨੇ। ਮਤਲਬ ਕੀ ਹੈ, ਮੰਨ ਲਓ ਇਸ ਤਰ੍ਹਾਂ ਦੇ 10 ਕੁਐਸਚਨਸ ਆਏ, ਤਾਂ ਤੁਹਾਡੇ 10 ਚ ਜੇ 2-3 ਵੀ ਗਲਤ ਹੋ ਗਏ, ਤਾਂ ਉਹ ਵੀ ਬਹੁਤ ਵੱਡੀ ਗਲਤੀ ਹੈ ਜੀ। ਪ੍ਰੈਫਰੈਂਸ ਤੇ ਜਿਹੜੇ ਇਹਨਾਂ ਨੂੰ ਈਜ਼ੀ ਕੁਐਸਚਨਸ ਕਹਿ ਸਕਦੇ ਹਾਂ ਆਪਾਂ, ਪਰ ਇਗਨੋਰੇਬਲ ਕੁਐਸਚਨਸ ਵੀ ਕਹਿ ਸਕਦੇ ਹਾਂ ਵੀ ਸਟੂਡੈਂਟਸ ਇਗਨੋਰ ਕਰ ਦੇਣਗੇ। ਕਿਉਂ? ਕਿਉਂਕਿ ਉਹ PPSC ਨੂੰ, PCS ਨੂੰ ਓਵਰ ਐਸਟੀਮੇਟ ਕਰ ਦੇਣਗੇ ਵੀ ਇਹ ਤਾਂ PCS ਦਾ ਪੇਪਰ ਹੈ, ਇੱਥੇ ਤਾਂ ਲੈਵਲ ਜਿਹੜਾ ਹੈਗਾ ਬਹੁਤ ਜ਼ਿਆਦਾ ਐਡਵਾਂਸ ਆਏਗਾ, ਹਾਈ ਲੈਵਲ ਆਏਗਾ। ਤਾਂ ਇਹੋ ਜਿਹਾ ਕੁਝ ਨਹੀਂ ਹੈ, ਠੀਕ ਹੈ ਜੀ? ਤਾਂ ਦੇਖੋ, ਲੈਵਲ, ਪੈਟਰਨ ਆਫ ਕੁਐਸਚਨਸ ਆਪਾਂ ਨੇ ਦੇਖ ਲਿਆ, ਸਮਝ ਲਿਆ। ਹੁਣ ਮੇਨ ਚੀਜ਼ ਸਮਝਣ ਵਾਲੀ ਹੈਗੀ ਹੈ ਵੀ ਕਿੰਨੇ ਟਾਈਮ ਦੇ ਆਪਾਂ ਨੂੰ ਕਰੰਟ ਅਫੇਅਰਸ ਪੜ੍ਹਨੇ ਪੈਣਗੇ, ਵੀ ਲਾਸਟ 6 ਮੰਥਸ ਦੇ ਸਫੀਸ਼ੀਐਂਟ ਹੈ, ਲਾਸਟ 1 ਈਅਰ ਦੇ ਸਫੀਸ਼ੀਐਂਟ ਹੈ। ਤਾਂ ਇਸ ਚੀਜ਼ ਨੂੰ ਧਿਆਨ ਨਾਲ ਸਮਝ ਲਓ, ਧਿਆਨ ਨਾਲ ਦੇਖੋ, ਟਾਈਮ ਲੱਗਿਆ, ਧਿਆਨ ਨਾਲ ਸਮਝੋ। ਨੋ ਡਾਊਟ, ਜਿਹੜੀ ਲਾਸਟ 1 ਈਅਰ ਦੀ ਕਵਰੇਜ ਹੈ, ਲਾਸਟ 1 ਈਅਰ ਦੀ ਜਿਹੜੀ ਕਵਰੇਜ ਹੈ, ਉਹ ਤੁਹਾਡੀ ਬਹੁਤ ਹੀ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ। ਮਤਲਬ ਅਕਤੂਬਰ 2024 ਤੋਂ ਲੈ ਕੇ ਅਕਤੂਬਰ 2025 ਤੱਕ ਜਿਹੜੀ ਤੁਹਾਡੀ ਕਵਰੇਜ ਹੈ, ਉਹ 360 ਡਿਗਰੀ ਤੇ ਹੋਣੀ ਚਾਹੀਦੀ ਹੈ। 360 ਡਿਗਰੀ ਕਵਰੇਜ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਸਾਰੇ ਦੇ ਸਾਰੇ ਹੀ ਕਰੰਟ ਅਫੇਅਰਸ ਜਿਹੜੇ ਇੰਪੋਰਟੈਂਟ ਨੇ, ਉਹਦੇ ਵਨ ਲਾਈਨਰਸ ਤਾਂ ਕਰੋਗੇ ਹੀ ਕਰੋਗੇ, ਤੁਸੀਂ ਡਿਟੇਲਸ 'ਚ ਵੀ ਪੜੋਗੇ, ਤੁਸੀਂ ਉਹਨਾਂ ਦੀ MCQ practice ਵੀ ਕਰੋਗੇ। ਜਿੰਨੇ ਵੀ ਪੇਪਰ ਹੋ ਰਹੇ ਨੇ 1 ਈਅਰ ਦੇ ਵਿੱਚ, ਕੋਈ ਵੀ, ਚਾਹੇ PPSC ਲੈ ਰਹੀ ਹੈ, PSSSB ਲੈ ਰਹੀ ਹੈ, SSC ਲੈ ਰਹੀ ਹੈ, UPSC ਲੈ ਰਹੀ ਹੈ, ਕੋਈ ਵੀ ਲੈ ਰਹੀ ਹੈ ਏਜੰਸੀ, ਜਿੰਨੇ ਵੀ ਉਹਦੇ ਕੁਐਸਚਨਸ ਕਰੰਟ ਅਫੇਅਰਸ ਦੇ ਆ ਰਹੇ ਨੇ ਲਾਸਟ 1 ਈਅਰ ਦੇ ਵਿੱਚ, ਉਹ ਤੇ ਤੁਸੀਂ ਆਪਣੀ ਪੂਰੀ ਨਜ਼ਰ ਰੱਖੋਗੇ, ਉਹਨੂੰ ਚੰਗੀ ਤਰ੍ਹਾਂ ਕਵਰ ਕਰੋਗੇ। ਇਹ ਹੁੰਦੀ ਹੈ 360 ਡਿਗਰੀ ਕਵਰੇਜ। ਇਹਦੇ ਵਿੱਚ ਹੀ ਜਿਹੜਾ ਹੈਗਾ ਟੌਪਿਕ ਵਾਈਜ਼ ਪੜੋਗੇ ਵੀ ਕੋਈ ਵੀ ਇੱਕ ਟੌਪਿਕ ਚੱਕ ਲਿਆ, ਉਹਨੂੰ ਡਿਟੇਲ ਦੇ ਵਿੱਚ ਪੜ੍ਹਨਾ, ਵੀ ਕੋਈ ਵੀ ਕੁਐਸਚਨ ਹੈਗਾ, ਕੋਈ ਵੀ ਟੌਪਿਕ ਹੈਗਾ, ਮੰਨ ਲਓ ਕਨਸਟੀਟਿਊਸ਼ਨ ਅਮੈਂਡਮੈਂਟ ਐਕਟ ਹੈ, ਤਾਂ ਉਹਦੇ ਬਾਰੇ ਕੀ ਕੀ ਆ ਸਕਦਾ, ਵਕਫ ਬੋਰਡ ਹੈ, ਉਹਦੇ ਬਾਰੇ ਕੀ ਕੀ ਆ ਸਕਦਾ, ਤਾਂ ਉਸ ਤਰ੍ਹਾਂ ਦੀ ਵੀ ਸਟੱਡੀ ਤੁਹਾਨੂੰ ਕਰਨੀ ਪਏਗੀ।
ਹੁਣ ਇਸ ਤੋਂ ਬਾਅਦ ਗੱਲ ਸਮਝਣ ਦੀ ਇਹ ਹੈਗੀ ਹੈ ਕਿ ਆਪਾਂ ਨੂੰ ਅਕਤੂਬਰ 2024 ਤੋਂ ਪਿੱਛੇ ਜਾਣ ਦੀ ਬਿਲਕੁਲ ਵੀ ਰਿਕੁਆਇਰਮੈਂਟ ਨਹੀਂ। ਨਹੀਂ, ਇਹੋ ਜਿਹਾ ਕੁਛ ਨਹੀਂ ਹੈ। ਈਵਨ ਕਿ ਤੁਹਾਨੂੰ ਹੁਣ ਕੀ ਕਰਨਾ ਪਏਗਾ? ਦੇਖੋ, ਮੈਂ ਇਹ ਕਹਿੰਦਾ ਹੁੰਦਾ ਵੀ ਕੁਝ ਚੀਜ਼ਾਂ, ਕੁਝ ਟੌਪਿਕਸ ਇਸ ਤਰ੍ਹਾਂ ਦੇ ਨੇ ਜਿੱਥੇ ਜਿਹੜਾ ਹੈਗਾ ਈਅਰ ਮੈਟਰ ਹੀ ਨਹੀਂ ਕਰਦਾ, ਵੀ ਕਿਹੜੇ ਈਅਰ 'ਚ ਜਿਹੜਾ ਹੈਗਾ ਉਹ ਚੀਜ਼ ਹੋਈ ਸੀ, ਉਹ ਮੈਟਰ ਨਹੀਂ ਕਰਦੀ। ਉਹ ਹਮੇਸ਼ਾ ਲਈ ਜਿਹੜਾ ਹੈਗਾ ਕਹਿ ਦਿੰਦੇ ਹੁੰਦੇ ਵੀ ਉਹ ਕਦੇ ਵੀ ਪੇਪਰ 'ਚ ਆ ਸਕਦੀ ਹੈ। ਕੁਝ ਟੌਪਿਕਸ ਇਸ ਤਰ੍ਹਾਂ ਦੇ ਹੈਗੇ ਨੇ, ਜਿਵੇਂ ਤੁਹਾਨੂੰ ਥੋੜ੍ਹੀ ਜਿਹੀ ਐਗਜ਼ਾਮਪਲ ਦਿੰਦੇ ਆ, ਚਾਹੇ ਲਾਸਟ 4 ਇਅਰਸ ਹੈ, 5 ਇਅਰਸ ਹੈ, 6 ਇਅਰਸ ਦੇ ਨੇ। ਕੁਝ ਟੌਪਿਕਸ ਇਸ ਤਰ੍ਹਾਂ ਦੇ ਨੇ ਜਿਹੜੇ ਤੁਹਾਡੇ ਸਾਹਮਣੇ ਨੇ, ਜਿਵੇਂ ਕੋਵਿਡ ਹੈਗਾ, ਨੈਸ਼ਨਲ ਐਜੂਕੇਸ਼ਨ ਪਾਲਿਸੀ ਹੈ, 103 ਤੋਂ 106 ਅਮੈਂਡਮੈਂਟਸ ਨੇ, ਚੰਦਰਯਾਨ 2, ਚੰਦਰਯਾਨ 3, ਹੋਰ ਇਸ ਤਰ੍ਹਾਂ ਦੇ ਬਹੁਤ ਮਿਸ਼ਨਸ, MSP ਬਾਰੇ, ਫਾਰਮਰ ਬਿਲਸ ਬਾਰੇ, ਰਸ਼ੀਆ ਯੂਕਰੇਨ ਵਾਰਸ, ਇਸ ਤਰ੍ਹਾਂ ਦੀਆਂ ਵਾਰਸ। ਤਾਂ ਦੇਖੋ, ਜਿਹੜੇ ਇਹ ਟੌਪਿਕਸ ਨੇ, ਇਹ ਆਬਵੀਅਸਲੀ ਇਹ ਤਾਂ ਹੈ ਨਹੀਂ ਵੀ ਹੁਣੀ ਹੋਏ ਨੇ, ਇੱਕ ਮਹੀਨਾ ਪਹਿਲਾਂ ਹੋਏ ਨੇ, 6 ਮਹੀਨੇ ਪਹਿਲਾਂ ਹੋਏ ਨੇ, ਚਾਹੇ 4 ਸਾਲ ਪਹਿਲਾਂ ਹੋਏ ਨੇ, 5 ਸਾਲ ਪਹਿਲਾਂ, 3 ਸਾਲ ਪਹਿਲਾਂ, 2 ਸਾਲ ਪਹਿਲਾਂ, ਇਹਨਾਂ ਬਾਰੇ ਤੁਹਾਨੂੰ ਬੇਸਿਕ ਤਾਂ ਪਤਾ ਹੋਣਾ ਚਾਹੀਦਾ ਹੈ। ਕਿਤੋਂ ਨਾ ਕਿਤੋਂ ਕੋਈ ਨਾ ਕੋਈ ਕੁਐਸਚਨ ਤਾਂ ਆਏਗਾ ਹੀ ਆਏਗਾ ਤੇ ਮੋਸਟ ਪ੍ਰੋਬੇਬਲੀ ਇਹ ਨਹੀਂ ਵੀ ਸਿਰਫ ਇੱਕ ਕੁਐਸਚਨ ਆਏਗਾ, ਚਾਰ ਪੰਜ ਕੁਐਸਚਨਸ ਵੀ ਆ ਸਕਦੇ ਨੇ। ਤਾਂ ਇਹਨਾਂ ਦਾ ਐਟਲੀਸਟ ਬੇਸਿਕ ਤਾਂ ਪੜੋ। ਇਹਨਾਂ ਨੂੰ ਬਹੁਤ ਜ਼ਿਆਦਾ ਡਿਟੇਲਸ ਨਹੀਂ ਪੜ੍ਹਨਾ, ਇਹਨਾਂ ਦੀ 360 ਡਿਗਰੀ ਕਵਰੇਜ ਨਹੀਂ ਕਰਨੀ। 360 ਡਿਗਰੀ ਕਵਰੇਜ ਸਿਰਫ ਲਾਸਟ 1 ਈਅਰ ਦੀ ਕਰਨੀ ਹੈ। ਇਹਨਾਂ ਨੂੰ ਟੱਚ ਕਰਨਾ ਹੈ, ਇਹ ਆਊਟ ਆਫ the box ਨਹੀਂ ਹੋਣੇ ਚਾਹੀਦੇ। ਇਹਦਾ ਤੁਹਾਨੂੰ ਬੇਸਿਕ ਪਤਾ ਹੋਣਾ ਚਾਹੀਦਾ। ਓਲੰਪਿਕਸ ਹੈ ਤਾਂ ਇਹਦੇ ਬਾਰੇ ਇਹ ਚੀਜ਼। ਤਾਂ ਇਹਦੇ ਵਿੱਚ ਮੈਂ ਇਹੀ ਸਮਝਾਉਣਾ ਚਾਹੁੰਦਾ ਕਿ ਇਹੋ ਜਿਹਾ ਤੁਹਾਡਾ ਡਾਊਟ ਰਹਿਣਾ ਨਹੀਂ ਚਾਹੀਦਾ ਵੀ ਲਾਸਟ 6 ਮੰਥਸ ਦੇ ਸਫੀਸ਼ੀਐਂਟ ਨੇ, 1 ਈਅਰ ਦੇ ਸਫੀਸ਼ੀਐਂਟ ਨੇ। ਸਮਝਣ ਵਾਲੀ ਗੱਲ ਇਹ ਹੈ, ਜੇ ਕੋਈ ਵੀ ਚੀਜ਼ ਬਹੁਤ ਇੰਪੋਰਟੈਂਟ ਹੋਈ ਹੈ, ਚਾਹੇ 2014 ਚ ਹੋਈ ਹੈ, ਜਨਧਨ ਯੋਜਨਾ ਸਟਾਰਟ ਹੋਈ ਹੈ, ਜਨਧਨ ਅਕਾਊਂਟ ਸਟਾਰਟ ਹੋਇਆ, ਉਹਦੇ ਬਾਰੇ ਤੁਹਾਨੂੰ ਬੇਸਿਕ ਤਾਂ ਪਤਾ ਹੋਣਾ ਚਾਹੀਦਾ ਵੀ ਉਹ ਪਰਪਸ ਕੀ ਸੀ, ਵੀ ਫਾਈਨੈਂਸ਼ੀਅਲ ਇਨਕਲੂਜਨ ਸੀ। UPSC ਦਾ PYQ ਹੈ। ਤਾਂ ਮੈਂ ਕਹਿਣਾ ਇਹੀ ਚਾਹੁੰਦਾ ਕਿ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਵੀ ਲਾਸਟ 6 ਮਹੀਨੇ ਪੜ੍ਹ ਜਾਓ, 8 ਮਹੀਨੇ। ਉਹ PSSS ਵਿੱਚ ਹੈਗਾ, PSSS ਵਿੱਚ ਚੱਲ ਜਾਂਦਾ ਵੀ ਲਾਸਟ 6 ਟੂ 8 ਮੰਥਸ ਦੇ ਕਰੰਟ ਅਫੇਅਰਸ ਕਰ ਜੋ, ਮੋਰ ਦੈਨ ਸਫੀਸ਼ੀਐਂਟ ਹੈ। ਲਾਸਟ 3 ਟੂ 4 ਮੰਥਸ ਦੇ 360 ਡਿਗਰੀ ਤੇ ਕਰ ਜੋ, ਲਾਸਟ 8-9 ਮੰਥਸ ਦੇ ਵੈਸੇ ਪੜ੍ਹ ਜਾਓ, ਉਹ ਉੱਥੇ ਹੈ। ਇੱਥੇ ਬਟ ਤੁਹਾਨੂੰ ਜਿਹੜਾ ਹੈਗਾ ਡਿਟੇਲਸ ਪੜ੍ਹਨਾ ਪਏਗਾ। ਤਾਂ ਉਮੀਦ ਕਰਦਾ ਜੀ ਕਰੰਟ ਅਫੇਅਰਸ ਨੂੰ ਲੈ ਕੇ ਜਿਹੜੇ ਤੁਹਾਡੇ ਡਾਊਟਸ ਨੇ, ਉਹ ਕਾਫੀ ਕਲੀਅਰ ਹੋ ਗਏ ਹੋਣਗੇ। ਬਾਕੀ ਦੇਖੋ ਇੱਥੇ ਕੀ ਹੈ। ਹੁਣ ਨੈਕਸਟ ਹੈਗਾ ਜੀ ਸੋਰਸ। ਦੇਖੋ, ਸੋਰਸ ਦੇ ਵਿੱਚ ਪ੍ਰੈਫਰੈਂਸ ਤੇ ਤਾਂ ਤੁਸੀਂ ਸਾਡੇ ਜਿਹੜੇ ਹੈਗਾ ਨੋਟਸ ਦੇਖ ਸਕਦੇ ਹੋ ਜਿਹੜੇ ਅਸੀਂ ਪੜ੍ਹਾਏ ਹੋਏ ਨੇ, ਥੋੜ੍ਹਾ ਜਿਹਾ ਤੁਹਾਨੂੰ ਦਿਖਾ ਵੀ ਦਿੰਦੇ ਆ ਜੀ। ਦੇਖੋ ਸੋਰਸ, ਬਾਕੀ ਜਿਹੜੇ ਵੀ ਸੋਰਸ ਤੋਂ ਤੁਸੀਂ ਪੜ੍ਹ ਰਹੇ ਹੋ, ਉੱਥੋਂ ਵੀ ਕੰਟੀਨਿਊ ਕਰ ਸਕਦੇ ਹੋ, ਬਸ ਉਸ ਡਾਟਾ ਨੂੰ ਟਰਾਂਸਫਾਰਮ ਕਰ ਲਿਓ। PCS oriented ਹੀ ਪੜ੍ਹਿਓ, ਮੈਂ ਸਿਰਫ ਇਹੀ ਕਹਿਣਾ ਚਾਹੁੰਦਾ, PCS oriented, PCS prelims oriented specially. ਜੇ ਹੁਣ ਗੱਲ ਕਰੀਏ ਤਾਂ ਹੁਣ ਮੈਂ ਇਹੀ ਕਹਾਂਗਾ ਕਿ PCS prelims oriented ਪੜ੍ਹਿਓ। ਹੁਣ ਜਿਹੜਾ ਹੈਗਾ ਤੁਸੀਂ ਬਹੁਤ ਜ਼ਿਆਦਾ ਮੇਨਸ ਤੇ ਜਿਹੜਾ ਕਰੰਟ ਅਫੇਅਰ ਡਿਟੇਲ 'ਚ ਪੜ੍ਹਦੇ ਆ, ਉਹ ਚੀਜ਼ ਨਹੀਂ ਕਰਨੀ। ਈਵਨ ਕਿ ਤੁਸੀਂ ਜਿਹੜਾ ਹੈਗਾ ਜੀ ਮੇਨਸ ਬਾਰੇ ਤਾਂ ਹੁਣ ਨਾ ਹੀ ਪੜ੍ਹੋ ਤਾਂ ਬੈਟਰ ਹੈ। ਮੰਨ ਲਓ ਇਸ ਤਰ੍ਹਾਂ ਦੇ ਕਰੰਟ ਅਫੇਅਰਸ ਨੇ, ਤੁਸੀਂ ਇਹ ਜਿਹੜਾ ਹੈਗਾ ਕਰ ਸਕਦੇ ਹੋ। ਇਹਦੇ ਵਿੱਚ ਟਾਈਮ ਸੇਵਿੰਗ ਹੈ ਵੀ ਤੁਹਾਨੂੰ ਜਿਹੜਾ ਹੈਗਾ ਮੈਗਜ਼ੀਨਸ ਬਹੁਤ ਜ਼ਿਆਦਾ ਡਿਟੇਲਸ ਨਹੀਂ ਪੜ੍ਹਨੀਆਂ ਪੈਣਗੀਆਂ, ਉਸ 'ਚੋਂ ਜੋ ਮਤਲਬ ਦਾ ਡਾਟਾ ਉਹਨੂੰ ਅਸੀਂ ਅਲੱਗ ਤੋਂ ਜਿਹੜਾ ਹੈਗਾ ਮਰਜ ਕੀਤਾ ਹੋਇਆ। ਨੋ ਡਾਊਟ ਉਹੀ ਮੈਗਜ਼ੀਨਸ ਨੇ ਜਿਸ 'ਚੋਂ ਮੈਕਸੀਮਮ ਸਟੂਡੈਂਟਸ ਪੜ੍ਹਦੇ ਨੇ, ਪਤਾ ਹੀ ਹੈ ਕਿਹੜੀਆਂ ਚੱਲਦੀਆਂ ਨੇ ਜੀ ਇੰਡੀਆ 'ਚ, ਕਿਹੜੇ ਮੋਸਟ ਔਥੈਂਟਿਕ ਸੋਰਸਿਸ ਨੇ, ਵਧੀਆ ਸੋਰਸਿਸ ਨੇ, ਰਿਲਾਇਬਲ ਸੋਰਸਿਸ ਨੇ, ਤਾਂ ਉਹਨਾਂ ਨੂੰ ਪੜ੍ਹਨ 'ਚ ਟਾਈਮ ਬਹੁਤ ਲੱਗਦਾ। ਜੇ ਹੁਣ ਮੈਂ ਕਹਾਂ ਤੁਸੀਂ ਲਾਸਟ 12 ਮੰਥਸ ਦੀਆਂ ਉਹ ਮੈਗਜ਼ੀਨਸ ਕਵਰ ਕਰਨੀਆਂ ਤਾਂ ਨਹੀਂ ਕਰ ਪਾਓਗੇ, ਤਾਂ ਬੈਟਰ ਇਹੀ ਹੈ ਕਿ ਇਹ ਕਰ ਲਓ। ਜੇ ਉਹ ਕੀਤੀਆਂ ਹੋਈਆਂ ਨੇ ਤਾਂ ਵੀ ਇਹ ਕਰ ਲਓ, ਇਹਦੇ ਨਾਲ ਜਿਹੜਾ ਹੈਗਾ ਤੁਹਾਡੀ ਵਧੀਆ ਜਿਹੜਾ ਹੈਗਾ ਮੇਨ ਮੇਨ ਪੁਆਇੰਟਸ ਟੱਚ ਹੋ ਜਾਣਗੇ, ਠੀਕ ਹੈ। ਜੇ ਪਰਸਨਲ ਨੋਟਸ ਬਣਾਏ ਹੋਏ ਨੇ ਆਲਰੇਡੀ, ਸ਼ਾਰਟੈਸਟ ਕ੍ਰਿਸਪ ਵੇ ਦੇ ਵਿੱਚ ਜਿਹੜਾ ਹੈਗਾ ਤੁਹਾਡੇ ਕੋਲ ਨੋਟਸ ਹੈਗੇ ਨੇ, ਫਿਰ ਤੁਹਾਨੂੰ ਇਹਦੀ ਰਿਕੁਆਇਰਮੈਂਟ ਨਹੀਂ ਹੈ। ਅਦਰਵਾਈਜ਼ ਜਿਹੜਾ ਹੈਗਾ ਤੁਸੀਂ ਇਹ ਕਰ ਸਕਦੇ ਹੋ। ਹਾਂ, ਜਦੋਂ ਵੀ ਕੋਈ ਵੀ ਡਾਟਾ ਪੜ੍ਹਦੇ ਹੋ, ਉਹਨੂੰ ਜਿਹੜਾ ਹੈਗਾ MCQ form ਦੇ ਵਿੱਚ ਪ੍ਰੈਕਟਿਸ ਜ਼ਰੂਰ ਕਰ ਲਿਆ ਕਰੋ, ਟਰਾਂਸਫੋਰਮੇਸ਼ਨ ਉਸ ਡਾਟਾ ਦੀ ਜ਼ਰੂਰ ਕਰ ਲਿਆ ਕਰੋ। ਇਹ ਚੀਜ਼ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ, ਜਿਹੜਾ ਵੀ ਤੁਸੀਂ ਡਾਟਾ ਪੜ੍ਹ ਰਹੇ ਹੋ ਉਸ 'ਚ ਤੁਹਾਡੇ ਪੇਪਰ ਦੇ ਵਿੱਚ ਕੁਐਸਚਨ ਕੀ ਬਣਨਾ ਹੈ। ਤਾਂ ਦੇਖੋ ਤੁਹਾਨੂੰ ਉਹ ਕੁਐਸਚਨ ਜਿਹੜਾ ਹੈਗਾ ਸਮਝ ਆ ਰਿਹਾ, ਤੁਹਾਡੇ ਤੋਂ ਉਹਦਾ ਆਨਸਰ ਸਹੀ ਆ ਰਿਹਾ, ਸੋਲਵ ਹੋ ਰਿਹਾ, ਤਾਂ ਉਹ ਚੀਜ਼ ਜ਼ਰੂਰ ਦੇਖੋ। ਜੇ ਉਹ ਚੀਜ਼ ਹੋ ਰਹੀ ਹੈ ਤਾਂ ਤੁਹਾਡਾ ਪੜ੍ਹਨ ਦਾ ਤਰੀਕਾ ਸਹੀ ਹੈ, ਅਦਰਵਾਈਜ਼ ਇਨਕੰਪਲੀਟ ਹੈ। ਜੇ ਸਿਰਫ ਡਾਟਾ ਪੜ੍ਹਿਆ, ਸਮਝ ਆ ਗਿਆ, ਛੱਡਤਾ, ਤਾਂ ਉਹ ਇੱਕ ਇਨਕੰਪਲੀਟ ਸਟੱਡੀ ਹੈ। ਫਾਈਨਲ ਉਹਦੀ ਜਿਹੜਾ ਹੈਗਾ ਬੈਨੀਫਿਟ ਹੋ ਰਿਹਾ ਕਿ ਨਹੀਂ, ਉਹ ਚੀਜ਼ ਜ਼ਰੂਰ ਪਤਾ ਲਗਾਓ। ਤਾਂ ਇਸ ਤਰ੍ਹਾਂ ਦੇ ਕਰੰਟ ਅਫੇਅਰਸ ਨੇ, ਹੋਰ ਵੀ ਤੁਹਾਨੂੰ ਇੱਕ ਦੋ ਫਾਈਲਸ ਦਿਖਾ ਦਿੰਦੇ ਹਾਂ। ਪਹਿਲਾਂ ਆਬਵੀਅਸਲੀ ਤੁਸੀਂ ਵਨ ਲਾਈਨਰ ਜਿਹੜਾ ਹੈਗਾ ਕਰੋ ਤਾਂ ਜ਼ਿਆਦਾ ਬੈਟਰ ਰਹੇਗਾ। ਬਾਕੀ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਦੇਖ ਸਕਦੇ ਹੋ ਡਾਟਾ ਟੈਲੀਗ੍ਰਾਮ ਚੈਨਲ ਦੇ ਵਿੱਚ ਵੀ ਪਿਆ, ਤਾਂ ਉੱਥੇ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਦਾ ਹੈਗਾ ਕਾਫੀ ਡਾਟਾ, ਉਹ ਤੁਸੀਂ ਦੇਖ ਲਿਓ, ਉੱਥੇ ਤੁਹਾਨੂੰ ਸ਼ੇਅਰ ਕਰ ਦਾਂਗੇ। ਜਿਵੇਂ ਵਨ ਲਾਈਨਰਸ ਨੇ, ਹੋਰ ਵੀ ਹੈਗੇ ਨੇ ਕਾਫੀ। ਤਾਂ ਵਨ ਲਾਈਨਰਸ ਕਰਨ ਨਾਲ ਕੌਨਫੀਡੈਂਸ ਵੀ ਬਣਦਾ, ਬੈਨੀਫਿਟ ਤਾਂ ਹੁੰਦਾ ਹੀ ਹੁੰਦਾ। ਥੋੜ੍ਹਾ ਜਿਹਾ ਇਹ ਹੁੰਦਾ ਵੀ ਜਦੋਂ ਬੱਚਾ ਡਿਟੇਲਸ 'ਚ ਪੜ੍ਹਦਾ ਤਾਂ ਕਈ ਵਾਰ ਜਲਦੀ ਬੋਰ ਹੋ ਜਾਂਦਾ ਜਾਂ ਕਹਿ ਲਓ ਵੀ ਕਨਫਿਊਜ਼ ਹੋ ਜਾਂਦਾ ਵੀ ਇਹ ਕਰਾਂ, ਇਹ ਤਾਂ ਇੰਨਾ ਟਾਈਮ ਲੱਗ ਗਿਆ। ਤਾਂ ਬੈਟਰ ਇਹੀ ਹੈ ਕਿ ਸਟਾਰਟ ਵਨ ਲਾਈਨਰਸ ਤੋਂ ਹੋ, ਠੀਕ ਹੈ ਜੀ। ਹੁਣ ਜੇ ਆਪਾਂ ਗੱਲ ਕਰੀਏ ਜੀ, ਨੈਕਸਟ ਹੈਗਾ ਟੈਸਟ ਸੀਰੀਜ਼। ਦੇਖੋ, ਟੈਸਟ ਸੀਰੀਜ਼ ਬਹੁਤ ਵੱਡਾ ਰੋਲ ਪਲੇ ਕਰਦੀ ਹੈ ਹਰ ਤਰ੍ਹਾਂ ਦੇ ਐਗਜ਼ਾਮ ਦੇ ਵਿੱਚ, ਪਰ ਗੱਲ ਸਮਝਣ ਵਾਲੀ ਇਹ ਹੈਗੀ ਹੈ ਕਿ ਟੈਸਟ ਸੀਰੀਜ਼ ਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਟੈਸਟ ਹੀ ਦੇਈ ਜਾ ਰਹੇ ਹੋ, ਤੇ ਇਹ ਵੀ ਨਹੀਂ ਹੈ ਵੀ ਤੁਸੀਂ ਹਫਤੇ ਦੋ ਹਫਤੇ ਤੱਕ ਕੋਈ ਟੈਸਟ ਵੀ ਨਹੀਂ ਦਿੱਤਾ। ਮਤਲਬ ਕੀ ਹੈ ਜੀ, excess of everything is bad, ਸਾਰਿਆਂ ਨੂੰ ਪਤਾ ਹੈ। ਜਿੰਨੀ ਕੁ ਰਿਕੁਆਇਰਮੈਂਟ ਹੈ ਉਨੀ ਕੁ ਹੀ ਟੈਸਟ ਸੀਰੀਜ਼ ਲਗਾਓ। ਚਾਹੇ ਮੈਂ ਫੁੱਲ ਲੈਂਥ ਦੀ ਗੱਲ ਕਰਾਂ, ਚਾਹੇ ਕਰੰਟ ਅਫੇਅਰਸ ਦੀ ਗੱਲ ਕਰਾਂ, ਟੈਸਟ ਸੀਰੀਜ਼ ਬਹੁਤ ਜ਼ਿਆਦਾ ਮੈਟਰ ਕਰਦੀ ਹੈ ਕਿ ਤੁਸੀਂ ਕਿੰਨੀ ਕੁ ਲਗਾ ਰਹੇ ਹੋ, ਕਿਉਂਕਿ ਟੈਸਟ ਸੀਰੀਜ਼ ਬਹੁਤ ਜ਼ਿਆਦਾ ਤੁਹਾਡਾ ਟਾਈਮ ਵੀ ਵੇਸਟ ਕਰਵਾ ਦਿੰਦੀ ਹੈ ਜੇ ਤੁਸੀਂ ਗਲਤ ਟਰੈਕ ਤੇ ਚੱਲ ਪਏ।
ਜੇ ਤੁਸੀਂ ਟੈਸਟ ਸੀਰੀਜ਼ ਦੇ ਹੀ ਪਿੱਛੇ ਪੈ ਗਏ ਤਾਂ ਟੈਸਟ ਸੀਰੀਜ਼ ਜੋਗੇ ਹੀ ਰਹਿ ਜਾਓਗੇ। ਕਹਿਣਾ ਮੈਂ ਇਹ ਚਾਹੁੰਦਾ, ਤਾਂ ਟੈਸਟ ਸੀਰੀਜ਼ ਲਗਾਓ, ਟੈਸਟ ਸੀਰੀਜ਼ ਉਨੀ ਕੁ ਲਗਾਓ ਜਿਹਦੇ ਨਾਲ ਤੁਹਾਨੂੰ ਜਿਹੜਾ ਹੈਗਾ ਟੈਸਟਿੰਗ ਹੁੰਦੀ ਰਹੇ ਵੀ ਤੁਹਾਡੀ ਤਿਆਰੀ ਕਿੰਨੀ ਕੁ ਹੈ, ਤੁਹਾਨੂੰ ਜਿਹੜਾ ਹੈਗਾ ਪਤਾ ਲੱਗਦਾ ਰਹੇ ਵੀ ਤੁਸੀਂ ਜਿਹੜਾ ਹੈਗਾ ਆਪਣਾ ਜਿਹੜੇ ਵੀ ਸੋਰਸ ਤੋਂ ਪੜ੍ਹ ਰਹੇ ਹੋ ਕਿ ਉਹ ਸੋਰਸ ਤੁਹਾਡੇ ਕੰਮ ਆ ਰਿਹਾ ਹੈ ਕਿ ਨਹੀਂ ਆ ਰਿਹਾ, ਉਹ ਚੀਜ਼ ਦੀ ਟੈਸਟਿੰਗ ਕਰੋ ਬਸ। ਮਤਲਬ ਇਹੀ ਹੈ ਜੀ, ਹਫਤੇ ਦੇ ਵਿੱਚ ਜਿਹੜਾ ਹੈਗਾ ਇੱਕ ਦੋ ਟੈਸਟ ਦੇ ਸਕਦੇ ਹੋ ਫਿਲਹਾਲ। ਜਦੋਂ 20-25 ਦਿਨ ਰਹਿ ਜਾਣਗੇ ਲਾਸਟ, ਉਦੋਂ ਚਾਹੇ ਤੁਸੀਂ ਡੇਲੀ ਦਾ ਇੱਕ ਟੈਸਟ ਜਾਂ ਦੋ ਦੀ ਇੱਕ ਦਿਨ ਛੱਡ ਕੇ ਇੱਕ ਟੈਸਟ ਦੇ ਸਕਦੇ ਹੋ, ਉਹ ਚੀਜ਼ ਹੈ। ਫੁੱਲ ਲੈਂਥ ਤਾਂ ਮੈਂ ਕਹਾਂਗਾ ਟਿਲ ਲਾਸਟ, ਮੰਨ ਲਓ 26 ਅਕਤੂਬਰ ਨੂੰ ਪੇਪਰ ਹੈ ਤਾਂ ਉਦੋਂ ਤੱਕ ਤੁਹਾਡੇ ਜੇ ਟੋਟਲ ਫੁੱਲ ਲੈਂਥ ਦੀ ਆਪਾਂ ਗੱਲ ਕਰੀਏ ਤਾਂ 10 ਵੀ ਮੋਰ ਦੈਨ ਸਫੀਸ਼ੀਐਂਟ ਨੇ। ਹਾਂ, ਸੈਕਸ਼ਨਲ ਜਿਹੜਾ ਹੈਗਾ ਲਾਣੇ ਚਾਹੀਦੇ ਨੇ, ਕਿਸੇ ਨੂੰ ਜੀਓਗ੍ਰਾਫੀ 'ਚ ਪ੍ਰੋਬਲਮ ਹੈ ਉੱਥੇ ਲਗਾ ਸਕਦੇ ਹੋ, ਕਿਸੇ ਨੂੰ ਹਿਸਟਰੀ 'ਚ ਪ੍ਰੋਬਲਮ ਹੈ ਉੱਥੇ ਲਗਾ ਸਕਦੇ ਹੋ, ਉਹ ਤੁਹਾਡਾ ਆਪਣਾ ਪਰਸਨ ਟੂ ਪਰਸਨ ਵੇਰੀ ਕਰਦਾ। Role of PYQ in current affairs, practice MCQ। ਦੇਖੋ, ਪ੍ਰੈਕਟਿਸ MCQ ਮੈਂ ਵਾਰ-ਵਾਰ ਕਹਾਂਗਾ ਕਿ ਕਰਦੇ ਰਹੋ, ਪ੍ਰੈਕਟਿਸ ਮਸਟ ਹੈ। MCQ ਦੀ ਪ੍ਰੈਕਟਿਸ ਜ਼ਰੂਰ ਕਰੀ ਜਾਓ, ਜਿੰਨਾ ਕੁ ਡਾਟਾ ਪੜ੍ਹਦੇ ਹੋ ਉਹਦੀ MCQ practice ਕਰੋ, ਦੇਖੋ ਵੀ ਤੁਹਾਨੂੰ ਉਹ ਜਿਹੜਾ ਹੈਗਾ ਯਾਦ ਰਹਿ ਰਿਹਾ ਕਿ ਨਹੀਂ। ਇਸ ਟਾਈਮ ਤੇ ਮੈਕਸਿਮਮ ਸਟੂਡੈਂਟਸ ਦੀ ਟੈਂਡੈਂਸੀ ਇਹ ਹੋਏਗੀ ਜਾਂ ਕਹਿ ਲਓ ਗਲਤੀ ਇਹ ਹੋਏਗੀ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਡਾਟਾ ਜਲਦੀ ਕਵਰ ਅਪ ਕਰਨ ਦੀ ਕੋਸ਼ਿਸ਼ ਕਰਨਗੇ ਵੀ ਯਾਰ ਮੈਂ ਜਿਹੜਾ ਹੈਗਾ ਤਿੰਨ ਮੈਗਜ਼ੀਨਸ 8 ਦਿਨਾਂ 'ਚ ਖਤਮ ਕਰ ਦੇਣੀਆਂ ਨੇ, ਇੰਨੇ ਪੇਜਿਸ ਮੈਂ ਇੰਨੇ ਦਿਨਾਂ 'ਚ ਖਤਮ ਕਰ ਦੇਣੇ, ਮੇਰਾ ਆਹ ਵੀ ਹੋ ਗਿਆ, ਆਹ ਵੀ ਹੋ ਗਿਆ। ਤਾਂ ਉਹ ਚੀਜ਼ ਨਾ ਕਰਿਓ, ਆਰਾਮ ਨਾਲ ਤਸੱਲੀ ਨਾਲ ਪੜ੍ਹੋ, ਜਿੰਨਾ ਕੁ ਡਾਟਾ ਰਿਕੁਆਇਰਡ ਹੈ ਉਹੀ ਪੜ੍ਹੋ। MCQ practice ਜ਼ਰੂਰ ਕਰੋ, ਥੋੜ੍ਹਾ ਜਿਹਾ ਡਾਟਾ ਪੜ੍ਹੋ, ਪ੍ਰੈਕਟਿਸ ਕਰੋ, ਡਾਟਾ ਪੜ੍ਹੋ, ਪ੍ਰੈਕਟਿਸ ਕਰੋ। ਦੇਖੋ, ਰੋਜ਼ ਦੀ ਤੁਹਾਡੀ MCQ practice must ਹੈ, ਇਹ ਚੀਜ਼ ਬਹੁਤ ਜ਼ਿਆਦਾ ਇੰਪੋਰਟੈਂਟ ਹੈ ਜੀ, ਪਾਰਟਿਕੂਲਰਲੀ PCS ਦੀ ਗੱਲ ਕਰੀਏ ਆਪਾਂ। Role of PYQ in current affairs ਦਾ ਮਤਲਬ ਇਹ ਹੈਗਾ ਵੀ ਜਿੰਨੇ ਵੀ, ਉਹੀ ਗੱਲ ਦੁਬਾਰਾ, ਜਿੰਨੇ ਵੀ ਪੇਪਰ ਹੋ ਰਹੇ ਨੇ ਤੁਹਾਡੇ ਆਲੇ ਦੁਆਲੇ ਇਸ ਟਾਈਮ ਤੇ, ਜਿੰਨੇ ਵੀ ਟ੍ਰੈਂਡਿੰਗ ਕੁਐਸਚਨਸ ਨੇ, ਉਹ ਤੁਹਾਡੇ ਜਿਹੜੇ ਟਿਪਸ ਤੇ ਹੋਣੇ ਚਾਹੀਦੇ ਨੇ ਇਸ ਟਾਈਮ ਤੇ। ਫਿਰ ਉਹੀ ਗੱਲ ਕਹਿ ਰਹੇ ਹਾਂ, SSC ਕੋਈ ਵੀ CGL, MTS, CHSL, ਕੋਈ ਵੀ ਫੇਸ 13, ਕੋਈ ਵੀ ਪੇਪਰ ਲੈ ਰਹੀ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ ਉਹਦੀਆਂ ਸ਼ਿਫਟਾਂ ਦੇ ਵਿੱਚ ਕਰੰਟ ਅਫੇਅਰਸ ਦੇ ਕਿਹੜੇ ਕੁਐਸਚਨਸ ਆਏ ਨੇ। IBPS ਦਾ ਪੇਪਰ ਹੋ ਰਿਹਾ ਹੈ, UPSC ਦਾ ਪੇਪਰ ਹੋ ਰਿਹਾ ਹੈ, ਕੋਈ ਹੋਰ ਜਿਹੜਾ ਹੈਗਾ ਜਿਵੇਂ ਆਪਣਾ PPSC ਹੋਵੇ, HPSC Rajasthan ਦਾ ਹੋ ਗਿਆ, ਕੋਈ ਵੀ ਪੇਪਰ ਹੋ ਰਿਹਾ, ਤੁਹਾਨੂੰ ਪਤਾ ਹੋਣਾ ਚਾਹੀਦਾ ਉਹ 'ਚ ਕਿਹੜੇ ਕੁਐਸਚਨ ਆਏ ਨੇ। UPSC ਨੇ CAPF assistant commandant ਦਾ ਪੇਪਰ ਲਿੱਤਾ, EPFO ਦਾ ਲੈਣ ਜਾ ਰਹੀ ਹੈ, ਕੋਈ ਵੀ UPSC ਦੇ ਪੇਪਰ ਹੋਏ ਨੇ, NDA ਦਾ ਪੇਪਰ ਹੋਇਆ, ਤਾਂ ਉਹਦੇ ਵਿੱਚ ਕਰੰਟ ਅਫੇਅਰਸ ਕਿਹੜੇ ਆਏ ਨੇ। ਐਟਲੀਸਟ ਲਾਸਟ 1 ਈਅਰ ਦੇ ਵਿੱਚ ਜਿਹੜੇ ਜਿਹੜੇ ਪੇਪਰ ਹੋਏ ਨੇ ਉਹਦੇ ਵਿੱਚ ਕਰੰਟ ਅਫੇਅਰਸ ਕਿਹੜੇ ਕਿਹੜੇ ਆਏ ਨੇ, ਜ਼ਰੂਰ ਕਰੋ। PYQ ਤਾਂ ਕਰਨੇ ਹੀ ਕਰਨੇ ਨੇ, PSSSB ਤੇ PPSC ਦੇ, ਉਹ ਤਾਂ ਆਪਣੀ ਇੱਕ ਹੈਬਿਟ ਬਣੀ ਹੋਈ ਹੈ ਵੀ ਰੋਜ਼ ਦਾ ਇੱਕ ਸਵੇਰੇ PSSSB ਹੋ ਗਿਆ, ਸ਼ਾਮ ਨੂੰ PPSC ਹੋ ਗਿਆ। ਹੁਣ ਜਿਹੜਾ ਹੈਗਾ ਤੁਸੀਂ ਉਸ ਹੈਬਿਟ ਨੂੰ ਥੋੜ੍ਹਾ ਜਿਹਾ ਟਰਾਂਸਫਾਰਮ ਕਰ ਸਕਦੇ ਹੋ, ਹੁਣ ਰੋਜ਼ ਹੀ ਜਿਹੜਾ ਹੈਗਾ ਦੋ ਦੋ ਜਿਹੜਾ ਹੈਗਾ PPSC ਤੇ PYQ ਕਰੋ, ਠੀਕ ਹੈ ਜੀ। ਤਾਂ ਮੈਂ ਉਮੀਦ ਕਰਦਾ ਕਰੰਟ ਅਫੇਅਰਸ ਨੂੰ ਲੈ ਕੇ ਤੁਹਾਡੇ ਜਿੰਨੇ ਵੀ ਡਾਊਟ ਸੀ, ਜਿੰਨੇ ਵੀ ਕੁਐਸਚਨ ਸੀ, ਕਲੀਅਰ ਹੋ ਗਏ ਹੋਣਗੇ। ਹਾਂ, ਇਸ ਤੋਂ ਬਾਅਦ ਜੇ ਫਿਰ ਵੀ ਤੁਹਾਡੀ ਕੋਈ ਕੁਐਰੀ ਹੈਗੀ ਹੈ, ਕੋਈ ਡਾਊਟ ਹੈਗਾ, ਕਿਸੇ ਨੂੰ ਕੋਈ ਨੋਟਸ ਚਾਹੀਦੇ ਨੇ, ਕੋਈ ਵੀ ਰਿਕੁਆਇਰਮੈਂਟ ਹੈਗੀ ਹੈ, ਪਾਰਟਿਕੂਲਰਲੀ ਸੀਸੈਟ ਤੇ ਵਰਕ ਕਰਨਾ ਚਾਹੁੰਦੇ ਹੋ, ਕਿਸੇ ਤਰ੍ਹਾਂ ਦਾ ਡਾਟਾ ਚਾਹੀਦਾ ਹੈ, ਰਿਕਾਰਡਿੰਗਸ ਚਾਹੀਦੀਆਂ ਨੇ, ਵੀਡੀਓਜ਼ ਚਾਹੀਦੀਆਂ PCS prelims ਦੀ ਤਿਆਰੀ ਨੂੰ ਲੈ ਕੇ, ਕਿਸੇ ਵੀ ਪੇਪਰ ਦੀ ਤਿਆਰੀ ਨੂੰ ਲੈ ਕੇ, ਤਾਂ ਤੁਸੀਂ ਕੰਟੈਕਟ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਮੈਂ ਉਮੀਦ ਕਰਦਾ ਜੀ, ਜਿਹੜੇ Sandhir'z Institute Patiala Study Solution ਨਾਲ ਸਟੂਡੈਂਟਸ ਜੁੜੇ ਹੋਏ ਨੇ, ਕੋਰਸਿਸ ਦੇ ਵਿੱਚ ਐਨਰੋਲ ਨੇ, PCS ਦੀ ਤਿਆਰੀ ਕਰ ਰਹੇ ਨੇ, ਉਹ ਬਹੁਤ ਜਲਦੀ ਜਿਹੜਾ ਹੈਗਾ ਆਪਣੀ ਡ੍ਰੀਮ ਜੌਬ ਪਾ ਲੈਣਗੇ। Wish you all the best. Thank you.